ਜਦੋਂ ਰਹਿ ਹੀ ਥੋੜੇ ਜਿਹੇ ਗਏ ਆ, ਕਹਿੰਦੇ ਠੇਕੇ ਤੇ ਜਿਹੜੇ ਮੁਲਾਜ਼ਮ ਨੇ ਆਊਟਸੋਰਸ ਤੇ, ਉਹਨਾਂ ਨੂੰ ਤੇ ਨਾ ਡੀਏ ਦੇਣਾ, ਨਾ ਉਹਨਾਂ ਨੂੰ ਪੇ ਕਮਿਸ਼ਨ ਉਹਨਾਂ ਤੇ ਲਾਗੂ ਹੁੰਦਾ। ਤੇਰਾਂ ਫੀਸਦ ਡੀਏ ਵੀ ਪੰਜਾਬ ਦੇ ਮੁਲਾਜ਼ਮਾਂ ਦਾ ਪੈਂਡਿੰਗ ਆ, ਨਹੀਂ ਦੇ ਰਹੇ। ਉਹ ਜਿਹੜਾ ਸਾਢੇ ਪੰਜ ਸਾਲ ਦਾ ਏਰੀਅਰ ਸੀ ਰੋਕ ਹੋ ਕੇ ਹੁਣ ਕਹਿੰਦੇ ਉਹ ਛੱਤੀ ਤੇ ਬਿਆਲੀ ਕਿਸ਼ਤਾਂ ਵਿੱਚ ਦੇਣਾ ਹੈ। ਇਹਦਾ ਮਤਲਬ ਪੂਰੀ ਤਰ੍ਹਾਂ ਹੀ ਇਗਨੋਰ ਕੀਤਾ ਜਾ ਰਿਹਾ।
ਇਗਨੋਰ ਤਾਂ ਹੋ ਰਹੇ ਨੇ ਕਿਉਂਕਿ ਉਹਨਾਂ ਨੂੰ ਲੱਗਿਆ ਸੀ ਵੀ ਸਾਡਾ ਹੱਲ ਹੋ ਗਿਆ, ਇਹਨਾਂ ਬੰਦਿਆਂ ਸਾਡਾ ਹੱਲ ਕਰਨਾ। ਫੁੱਲ ਵੀ ਤੇ ਇਹਨਾਂ ਹੀ ਵਰਸਾਏ ਸੀ ਜਦੋਂ ਜੈਨੂਇਨਲੀ ਗੱਲ ਚੱਲ ਰਹੀ ਸੈਕਟਰੀਏਟ ਤੋਂ ਉੱਪਰਲੇ ਫਲੋਰਾਂ ਤੋਂ ਵੀ ਉੱਡ ਕੇ ਪਤਾ ਨਹੀਂ ਕਿਹਦੇ ਕਿਹਦੇ ਮੱਥੇ ਸਿਰ 'ਚ ਪੈਂਦੇ ਰਹੇ ਫੁੱਲ ਉਹ, ਲੇਕਿਨ ਚਾਅ ਪੂਰਾ ਸੀਗਾ।
ਸੈਕਟਰੀਏਟ ਤੋਂ।
ਸਾਢੇ ਤਿੰਨ ਸਾਲ 'ਚ ਜੇ ਆਪਾਂ ਜਸਟੀਫਾਈ ਨਹੀਂ ਕਰ ਸਕੇ ਕਿ ਅਸੀਂ ਕਿਉਂ ਨਹੀਂ ਦੇ ਰਹੇ, ਤੇ ਮੁਲਾਜ਼ਮ ਇਹ ਜਸਟੀਫਾਈ ਨਹੀਂ ਕਰਾ ਸਕੇ ਕਿ ਸਾਡੀਆਂ ਮੰਗਾਂ ਮੁਲਾਜ਼ਮਾਂ ਦੀਆਂ ਅਤ ਜ਼ਰੂਰੀ ਨੇ।
ਜੀ। ਹੂੰ
ਪਹਿਲਾ ਨੋਟ ਚੱਲਣ ਤੋਂ ਲੈ ਕੇ ਮੁੱਖ ਸਕੱਤਰ ਤੱਕ ਜਾਣ ਤੱਕ ਉਹ ਮੁਲਾਜ਼ਮ ਹੈ, ਉਹੋ ਹੀ ਵਿਧਾਨ ਸਭਾ 'ਚ ਜਾਣ ਵਾਲਾ ਮੁਲਾਜ਼ਮ ਹੈ, ਅਖੀਰ ਤੱਕ ਉਹਨੇ ਹੀ ਫਾਈਲ ਸੀਐਮ ਸਾਹਿਬ ਦੇ ਅੱਗੇ ਵਿਧਾਨ ਸਭਾ 'ਚ ਰੱਖ ਕੇ ਆਣੀ ਹੈ। ਤੇ ਫਿਰ ਕਿਤੇ ਨਾ ਕਿਤੇ ਸੋਚ ਦੀ ਤੇ ਗੜਬੜ ਹੈਗੀ ਹੈ ਨਾ। ਜੇ ਸੋਚ ਦੀ ਕਮੀ ਆ ਗਈ ਹੈ, ਸਾਨੂੰ ਪ੍ਰੋਗਰੈਸਿਵ ਸੋਚਣਾ ਚਾਹੀਦਾ।